ਚੱਲ, ਚੌਲ ਬਣ ਗਏ ਆ, ਨਿਚੋੜ ਲੈਨੀ ਆ। ਦਾਲ ਨੂੰ ਵੀ ਤੜਕਾ ਲੱਗ ਗਿਆ ਵਾ ਤੇ ਸਬਜ਼ੀ ਵੀ ਬਣ ਗਈ ਆ। ਹੁਣ ਨਾ ਆ ਜਾਏ ਮੇਰਾ ਵੀਰ, ਅੱਜ ਮੈਂ ਆਪਣੇ ਵੀਰ ਨੂੰ ਰੱਖੜੀ ਬੰਨੂਗੀ। ਹੈਂ, ਪਤਾ ਨਹੀਂ ਭਾਬੀ ਦੇ ਮਨ 'ਚ ਕਿੱਦਾਂ ਮਨ ਨੂੰ ਮਿਹਰ ਪੈ ਗਈ, ਆਪੇ ਮੈਨੂੰ ਕਹਿ ਤਾ ਵੀ ਅਸੀਂ ਭੈਣ ਆਵਾਂਗੇ, ਕੋਈ ਗੱਲ ਨਹੀਂ। ਚੱਲ, ਪਛਤਾਵਾ ਤੇ ਹੋਇਆ ਹੋਣਾ ਵਾ, ਕੀ ਪਤਾ ਵਿਚਾਰੀ ਉਦਾਂ ਹੀ ਗਈ ਹੋਣੀ ਆ ਤੇ ਉੱਥੇ ਜਾ ਕੇ ਤੇ ਰਹਿਣਾ ਪੈ ਗਿਆ ਉਹਨੂੰ। ਚੱਲ ਕੋਈ ਗੱਲ ਨਹੀਂ, ਆਪੇ ਹੀ ਆਪਣੀ ਗਲਤੀ ਮੰਨੀ ਆ। ਚੱਲ ਮਨਾ, ਫਟਾਫਟ ਚੌਲ ਨਿਚੋੜ ਲੈਣੀ ਆ, ਫਿਰ ਬਾਕੀ ਤਿਆਰੀ ਕਰਦੀ ਆ।
ਯਾਰ ਦੀ ਗੱਲ ਹੈ, ਚੰਗਾ ਝੂਠਾ ਪੱਕਣ ਡਿਆ ਵਾ। ਜੀਵਨੋ, ਕੀ ਬਣਾਤਾ? ਬਾਹਰਲੇ ਬੂਹੇ ਤੱਕ ਸਮੈਲ ਜਾਣ ਡਈ ਆ, ਹੈਂ?
ਲੈ ਦੱਸ, ਮੇਰਾ ਵੀਰ ਤੇ ਭਾਬੀ ਆਉਣ ਲੱਗੇ ਆ।
ਅੱਛਾ।
ਤੇ ਉਹਨਾਂ ਵਾਸਤੇ ਡਈ ਆ ਤਿਆਰੀਆਂ ਕਰਨ।
ਵੱਡਾ ਕਿ ਨਿੱਕਾ?
ਨਿੱਕੇ ਨੇ ਕਿੱਥੇ ਆਉਣਾ ਵਾ, ਵੱਡਾ ਹੀ ਆਉਣ ਲੱਗਾ ਵਾ।
ਆਹੋ, ਤੇਰੀ ਐਰਕਾਂ ਗਈ ਦੀ ਵਾਹ ਸੇਵਾ ਕੀਤੀ ਉਹਨਾਂ ਨੇ।
ਹੁਣ ਨਾ ਆਹ ਗੱਲ ਨਾ ਕਰਿਓ ਬਾਰ-ਬਾਰ।
ਹੈਂ?
ਅਗਲੀ ਨੇ ਆਪ ਫੋਨ ਕੀਤਾ, ਪਹਿਲਾਂ ਮੇਰੇ ਭਰਾ ਨੇ ਕੀਤਾ, ਹੁਣ ਮੇਰੀ ਭਰਜਾਈ ਨੇ ਕੀਤਾ ਵੀ ਅਸੀਂ ਆਉਣ ਲੱਗੇ ਆ। ਹੱਦ ਹੋ ਗਈ ਤੁਹਾਡੇ ਵਾਲੀ, ਹੁਣ ਢਾਈ ਜਾਣਾ ਅਗਲੇ ਨੂੰ।
ਉਹਨਾਂ ਤੇਰੇ ਨਾਲ ਬੜੀ ਸੋਹਣੀ ਕਰਤੀ ਜਦੋਂ ਗਏ।
ਤੁਸੀਂ ਨਾ ਮਿਹਣਾ ਮਾਰਨੋਂ ਬਾਜ਼ ਨਾ ਆਇਆ ਕਰੋ। ਬਸ ਤੁਹਾਨੂੰ ਤੇ ਇੱਕ ਮੌਕਾ ਚਾਹੀਦਾ ਵਾ ਵੀ ਅਗਲੇ ਦੇ ਭੈਣ ਭਰਾ ਦੀ ਕੋਈ ਗੱਲ ਲੱਭੇ ਤੇ ਮੈਂ ਡਾਵਾਂ ਫੜ ਕੇ। ਮੈਨੂੰ ਤਾਂ ਪਹਿਲਾਂ ਹੀ ਪਤਾ ਵਾ ਤੁਹਾਡਾ। ਕੀ ਹੋ ਗਿਆ ਜੇ ਨਹੀਂ ਮਿਲੇ, ਕਿਸੇ ਨੂੰ ਕੰਮ ਪੈ ਗਿਆ ਜ਼ਰੂਰੀ? ਹੁਣ ਉਹਨਾਂ ਨੇ ਆਪ ਫੋਨ ਕੀਤਾ ਵੀ ਅਸੀਂ ਆਉਣ ਲੱਗੇ ਆ, ਤੇ ਮੈਂ ਕਰਾਂ ਨਾ, ਮੇਰਾ ਭਰਾ ਵਾ, ਮੇਰੀ ਭਾਬੀ ਆ, ਪਤਾ ਕਿੰਨਾ ਕਰਦੇ ਮੇਰੇ ਨਾਲ।
ਨਹੀਂ, ਉਹ ਤੇ ਗੱਲ, ਹੁਣ ਇੱਥੇ ਕਿਹੜੇ ਮੂੰਹ ਨਾਲ ਆਉਣਾ ਵਾ? ਮਰੇ ਨਾ ਨੱਕ ਡੋਬ ਕੇ ਤੇਰੀ ਭਰਜਾਈ ਕੋ ਉੱਥੇ ਕੋ ਖਾ ਕੇ।
ਭਰਜਾਈ ਦੀ ਕੀ ਗਲਤੀ ਆ, ਹੈਂ? ਜਦੋਂ ਦੇ ਭਰਾ ਨੇ ਫੋਨ ਕਰਤਾ, ਕੋਈ ਕੰਮ ਹੋਊਗਾ ਜ਼ਰੂਰੀ, ਉਹਨੂੰ ਜਾਣਾ ਪੈ ਗਿਆ।
ਕੰਮ
ਨਾ ਤੁਸੀਂ ਕਾਹਲੀ ਉਪੜੇ ਫਿਰਨ ਡਏ
ਨਹੀਂ, ਸਾਰੀ ਦੁਨੀਆ ਘਰੋਂ ਘਰੀ ਉਧਰ ਬੈਠੀ ਸੀ। ਤੈਨੂੰ ਫੋਨ ਕਰਕੇ ਕਹਿ ਦਿੰਦੇ ਆ ਵੀ ਮੈਂ ਚੱਲੀ ਆ ਕਿਤੇ, ਤੇ ਤੁਸੀਂ ਭੈਣ ਜੀ ਠਹਿਰ ਕੇ ਆ ਜਾਇਓ।
ਉਹ ਕਹਿੰਦੀ ਸੀ ਮੈਨੂੰ ਸੁਣਨ 'ਚ ਗਲਤੀ ਲੱਗ ਗਈ।
ਸੁਣਨ 'ਚ ਗਲਤੀ ਲੱਗ ਗਈ, ਇਹ ਥੋੜੀ ਗੱਲ ਹੁੰਦੀ ਆ।
ਚੱਲ ਕੋਈ
ਮੈਂ ਤਾਂ ਨਾ ਹੁਣ ਉਹਨਾਂ ਨੂੰ ਕਹਿਣਾ, ਨਹੀਂ ਚੱਲ ਚੱਲੀਏ ਇੱਥੋਂ।
ਹਾਏ ਹਾਏ, ਆਹ ਹੱਥ ਜੋੜੇ ਤੁਹਾਡੇ ਗਾੜੀ, ਜਾਣ ਦੋ ਗੱਲ ਨੂੰ, ਕਿਉਂ ਪੇਸ਼ ਪੈ ਗਏ ਜੇ?
ਜਿਤਨਾ ਦਾ ਮੂੰਹ ਹੈ ਨਾ, ਉੱਥੇ ਚਪੇੜ ਮਾਰਨੀ ਚਾਹੀਦੀ ਆ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਵੀ ਤੁਸੀਂ ਕੀ ਕਰਦੇ ਜੇ।
ਕੀ ਕਰਦੇ ਜੇ, ਕੀ ਕਰਦੇ ਜੇ ਇੱਥੇ।
ਗੱਲ ਛੱਡੀ ਦੀ ਵੀ ਹੁੰਦੀ ਆ।
ਨਾ ਤੂੰ ਆਪਣੀ ਇੱਜ਼ਤ ਰਹਿਣ ਤੀ, ਨਾ ਤੂੰ ਮੇਰੀ ਰਹਿਣ ਤੀ ਆ, ਠੀਕ ਨੀ?
ਕੀ ਕੀਤਾ ਤੁਹਾਡੀ ਇੱਜ਼ਤ ਨੂੰ ਮੈਂ? ਉਹੀ ਗੱਲ ਬਾਰ-ਬਾਰ ਕਰੀ ਜਾਣ ਡੇ ਜੇ। ਸੁੱਖ ਨਾਲ ਮੇਰਾ ਭਰਾ ਆਉਣ ਲੱਗਾ ਵਾ, ਭਰਜਾਈ ਆਉਣ ਲੱਗੀ ਹੈ, ਕੋਈ ਚੱਜ ਦੀ ਗੱਲ ਕੱਢੋ ਮੂੰਹ ਚੋਂ ਹੁਣ।
ਚੱਜ ਦੀ ਗੱਲ ਕਰੋ ਮੂੰਹ ਚੋਂ ਇੱਥੇ। ਚੱਲ ਹੁਣ ਜੋ ਹੈਗਾ ਉਹਨਾਂ ਦੇ ਮਾਰੀ ਮੱਥੇ ਜੋ ਉਹਨਾਂ ਦੇ ਹੈਗੇ ਆ, ਠੀਕ ਨੀ?
ਗੱਲ ਲੱਭਣੀ ਚਾਹੀਦੀ ਹੈ ਕੋਈ ਨਾ ਕੋਈ, ਮੌਕਾ ਚਾਹੀਦਾ ਵਾ, ਮੌਕਾ ਛੱਡਣਾ ਨਹੀਂ ਜੀਵਨ ਨੂੰ ਜਲੀਲ ਕਰਨ ਦਾ। ਕੋਈ ਗੱਲ ਨਹੀਂ, ਮੇਰਾ ਤੇ ਭਰਾ ਭਰਜਾਈ ਆ, ਨਾਲੇ ਇੰਨਾ ਮੇਰੇ ਨਾਲ ਕਰਦੇ ਆ। ਹੁਣ ਰੱਖੜੀ ਬੰਨੂਗੀ ਤੇ 10,000 ਤੋਂ ਘੱਟ ਨਹੀਂ ਦੇਣ ਲੱਗਾ ਮੇਰਾ ਵੀਰ, ਇੰਨੀ ਤਨਖਾਹ ਲੈਣ ਡਿਆ ਵਾ। ਤੇ ਨਿੱਕੇ ਨੇ ਤੇ 500 ਰੁਪਇਆ ਮੱਥੇ ਮਾਰਿਆ ਸੀਗਾ। ਚੱਲ, ਰੋਟੀ ਪਾਣੀ ਤੇ ਖਵਾ ਹੀ ਦਿੱਤਾ ਮੈਨੂੰ ਉਦਾਂ ਉਹਨੇ, ਪਰ ਚੱਲ ਜਿੱਦਾਂ ਮਰਜ਼ੀ ਆ, ਮੇਰਾ ਭਰਾ ਵੇਖ ਲਾ, ਹੁਣ ਮੇਰੇ ਕੋਲ ਆਉਣ ਲੱਗਾ ਰੱਖੜੀ ਬਣਾਉਣ। ਇਹ ਐਵੇਂ ਆਪਣੀਆਂ ਮਾਰੀ ਜਾਂਦੇ ਆ, ਇਹਨਾਂ ਨੂੰ ਬੜਾ ਪਤਾ ਵਾ।
ਲੈ ਵੀ ਵਾਰੇ ਵਾਰੇ ਜਾਈਏ ਜਨਾਨੀ ਦੇ, ਹੈ ਹੈ ਪੈਰਾਂ ਤੇ ਪਾਣੀ ਪੈਣ ਦਿੱਤਾ ਵੀ ਨਹੀਂ ਬਈ ਉਹਨਾਂ ਆਉਣਾ ਵਾ ਹੈ। ਜਿੱਦਾਂ ਇਹਦੀ ਬੜੀ ਸੇਵਾ ਹੋਈ ਹੁੰਦੀ ਆ, ਉੱਥੇ ਗਈ ਮੁੜ ਕੇ ਆਪ ਹੀ ਕੰਧਾਂ 'ਚ ਵੱਜਦੀ ਫਿਰਦੀ ਸੀ, ਹੈ ਆਪ ਹੀ ਚਾਹ ਪਾਣੀ ਬਣਾ ਕੇ ਪੀਤਾ, ਸਭ ਕੁਝ ਆਪ ਕੀਤਾ। ਤੇ ਹੁਣ ਕਿੱਡਿਆਂ ਨੂੰ ਚਾਅ ਚੜਿਆ ਭਰਾ ਦੇ ਆਉਣ ਦਾ, ਭਰਜਾਈ ਦੇ, ਹੈ ਹੱਦ ਹੋਈ ਆ। ਇਹਦਾ ਵੀ ਉਹੋ ਹਿਸਾਬ ਕਿਤਾਬ ਆ, ਗੰਗਾ ਗਏ ਤੇ ਗੰਗਾ ਦਾਸ, ਜਮਨਾ ਗਏ ਤੇ ਜਮਨਾ ਦਾਸ, ਹੱਦ ਹੋਈ ਆ।
ਹਾਏ ਹਾਏ, ਆਏ ਨਹੀਂਗੇ, ਕਿੰਨਾ ਹੀ ਟਾਈਮ ਹੋ ਗਿਆ ਵਾ, ਪਤਾ ਨਹੀਂ ਕਿੱਥੇ ਚਲ ਗਏ ਆ। ਕਿਤੇ ਉਦਾਂ ਹੀ ਨਾ ਹੋਵੇ ਮੇਰੇ ਨਾਲ, ਫੇਰ ਮਜ਼ਾਕ ਹੀ ਨਾ ਕੀਤਾ ਹੋਵੇ ਮੇਰੀ ਭਰਜਾਈ ਨੇ। ਜੇ ਨਾ ਨਾ ਆਏ ਅੱਜ ਤੇ ਮੇਰੀ ਬੜੀ ਬੇਇੱਜ਼ਤੀ ਹੋਣੀ ਆ। ਮੇਰੇ ਬੰਦੇ ਨੇ ਤੇ ਮੈਨੂੰ ਜੀਣ ਜੋਗੀ ਨਹੀਂ ਛੱਡਣਾ। ਉਹਨੇ ਤੇ ਅੱਗੇ ਤਾਨੇ ਮਾਰਨ ਡਿਆ ਵਾ ਤੇ ਹੁਣ ਤੇ ਗਾਂਹ ਉਹਨੇ ਫੇਰ ਹੋਰ ਗੱਲਾਂ ਕਰਨੀਆਂ ਵਾ। ਨਹੀਂ ਨਹੀਂ, ਐਡੀ ਗੱਲ ਨੀ ਗੀ ਕੋਈ, ਆਉਣਗੇ ਜ਼ਰੂਰ, ਉਦਾਂ ਲੇਟ ਹੋ ਗਏ ਹੋਣੇ ਕਿਤੇ, ਕਿਤੇ ਫਰੂਟ ਫਰਾਟ ਲਿਆਉਂਦੇ ਹੋਣੇ ਮੇਰੇ ਵਾਸਤੇ, ਤਾਂ ਹੀ ਨਹੀਂ ਆਏ। ਚੱਲ ਕੋਈ ਨਹੀਂ, ਆ ਜਾਂਦੇ ਆ। ਪਕੌੜੇ ਪਕਾੜੇ ਤੇ ਮੇਰੇ ਟੈਂ ਕੱਚੇ ਕੁੱਚੇ ਹੋ ਗਏ ਆ, ਆਉਣਗੇ ਤੇ ਫਟਾਫਟ ਮੈਂ ਤਲ ਦੇਣੇ ਆ। ਚੱਲ।
ਭਾਈਆ।
ਗਰਮੀ ਬਹੁਤ ਆ ਤੇ।
ਭੈਣ।
ਆ ਗਿਆ ਮੇਰਾ ਵੀਰ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਵੀਰ?
ਵਧੀਆ, ਠੀਕ ਠਾਕ।
ਚੱਲ ਫਿਰ ਤੇ ਠੀਕ ਹੈ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਭਰਜਾਈ, ਹੋਰ ਸੁਣਾ ਠੀਕ ਵਾ?
ਹਾਂਜੀ ਹਾਂਜੀ, ਵਧੀਆ।
ਮੈਂ ਤੇ ਕਦੇ ਦੀ ਡੀਕੀ ਜਾਨੀ ਆ ਤੇ ਇੰਨੇ ਲੇਟ ਹੋ ਗਏ।
ਪਤਾ ਟ੍ਰੈਫਿਕ ਬਹੁਤ ਜ਼ਿਆਦੀ ਹੈ ਰਾਜ।
ਆਹੋ, ਤਾਂ ਹੀ ਨਾ, ਤਾਂ ਹੀ ਮੈਂ ਸੋਚਿਆ ਵੀ ਲੇਟ ਕਾਹਨੂੰ ਹੋ ਗਏ ਆ।
ਹਾਂ,
ਗਰਮੀ ਬਹੁਤ ਆ ਤੇ।
ਚਲੋ।
ਓਏ ਏਸੀ ਲੱਗਾ ਭਾਬੀ।
ਆਹ ਚਲੋ
ਆਹ
ਆ ਜਾਓ ਬਈਏ ਫਿਰ।
ਚੱਲੀਏ ਅੰਦਰ।
ਚਲੋ ਚਲੋ ਤੁਸੀਂ ਚਲੋ।
ਅੱਜ ਆ ਲੈ ਸੱਚ, ਆ ਫਰੂਟ ਵਾ ਤੇ ਆ ਦੇਸੀ ਘਿਓ ਦੀ ਬਰਫੀ ਆ।
ਅੱਛਾ, ਬਰਫੀ ਲਿਆਂਦੀ ਆ?
ਆਹੋ, ਆ ਲਓ, ਰੱਖ ਲਓ।
ਲੈ ਇੰਨਾ ਕੋਹ ਇੰਨੀ ਖੇਚਲ ਕਾਹਨੂੰ ਕੀਤੀ?
ਚੱਲ ਕੋਈ ਨਾ, ਖਾਲੀ ਹੱਥ ਥੋੜੀ ਆਉਣਾ ਸੀਗਾ। ਰੱਖ ਲਓ, ਖਾਇਓ, ਵੇਖੋ ਬੜੀ ਸਵਾਦ ਵਾ, ਬੜੀ ਵਧੀਆ ਬਣਾਉਂਦੇ ਉੱਥੇ ਸਾਡੇ।
ਵੇਖਿਆ ਹੀ ਮੇਰਾ ਭਰਾ, ਨੌਕਰੀ ਵਾਲੇ ਭਰਾ ਦਾ ਤੇ ਗਰੀਬ ਭਰਾ ਦਾ ਆ ਹੁੰਦਾ ਵਾ ਕੰਮ। ਵਿਚਾਰਾ ਵੇਖ ਲਾ, ਦੇਸੀ ਘਿਓ ਦੀ 400 ਰੁਪਏ ਕਿਲੋ ਬਰਫੀ ਲਿਆ ਤੇ ਨਾਲ ਵੇਖਾਂ ਕਿਦਾਂ ਕੇਲਿਆਂ ਦੀਆਂ ਦਰਜਨਾਂ ਦੇ ਦਰਜਨਾਂ ਹੈ। ਤੇ ਦੂਜਾ ਜਿਹੜਾ ਈ ਉਹ, ਉਹਨੇ ਆਉਣਾ ਸੀ ਤੇ ਦੋ ਬਿਸਕੁਟ ਲੈ ਆਉਣੇ ਸੀ ਪੰਜਾਂ ਪੰਜਾਂ ਵਾਲੇ। ਫਰਕ ਤਾਂ ਫਿਰ ਹੁੰਦਾ ਹੀ ਆ ਨਾ। ਐ ਲੋਕੀ ਕਰੀ ਜਾਂਦੇ ਫਰਕ ਨਹੀਂ ਹੁੰਦਾ, ਫਰਕ ਨਹੀਂ ਹੁੰਦਾ। ਹੁਣ ਵੇਖ ਮੇਰੀ ਭਰਜਾਈ ਆਈ ਆ, ਕਿਦਾਂ ਟੌਰ ਵਾ ਭਰਾ ਦਾ, ਕਿਦਾਂ ਟੌਰ ਵਾ। ਲੋਕੀ ਅੱਡੀਆਂ ਚੁੱਕ ਚੁੱਕ ਵੇਂਦੇ ਹੋਣੇ, ਜੀਵਨ ਦਾ ਭਰਾ ਭਰਜਾਈ ਆਏ ਆ, ਹੈ। ਫਿਰ ਟੌਰ ਤਾਂ ਵੱਧਦਾ ਹੀ ਆ ਨਾ ਬੰਦੇ ਦਾ। ਚੱਲ ਫਟਾਫਟ ਪਕੌੜਿਆਂ ਦੀ ਤਿਆਰੀ ਕਰਾਂ।
ਲੈ ਵੀ ਠੰਡ ਪੈ ਗਈ ਇੱਥੇ ਆ ਗਏ ਹਾਂ ਅੰਦਰ।
ਗਰਮੀ ਬਹੁਤ ਆ ਤੇ ਬਾਹਰ।
ਹਾਂ, ਗਰਮੀ ਤਾਂ ਵੱਟ ਕੱਢੀ ਜਾਂਦੀ ਆ ਤੇ ਇੱਕ ਤੇ ਮੀਂਹ ਵੀ ਨਹੀਂ ਪੈਣ ਡਿਆ।
ਹਾਂ,
ਭਾਈਆ ਨਹੀਂ ਦਿਖਣ ਡਿਆ ਜਾਪਦਾ, ਕਿਤੇ ਗਿਆ ਹੋਣਾ ਵਾ।
ਗਏ ਹੋਣਗੇ ਕਿ ਕੰਮ ਕਾਰ ਕਿਤੇ, ਕਿਹੜਾ ਕੋਈ ਵਿਹਲਾ ਹੁੰਦਾ ਵਾ।
ਚੱਲ, ਪਤਾ ਤਾਂ ਹੋਣਾ ਉਹਨੂੰ ਵੀ ਆਉਣਾ ਅੰਦਰ।
ਆਹ, ਸਫਾਈ ਸਫੂਈ ਤੇ ਵਾਹਵਾ ਕੀਤੀ ਆ।
ਲੈ ਉਹ ਭੈਣ ਨੂੰ ਹੀ ਅਕਲ ਦਿੱਤੀ ਆ ਉੱਥੇ।
ਦੱਸਿਆ ਸੀ ਨਾ ਫੋਨ ਕਰਕੇ। ਹਾਂ, ਇਹਨੂੰ ਤੁਸੀਂ ਅਕਲ ਦਿੱਤੀ ਹੈ ਤੇ ਮੈਂ ਵੀ ਅਕਲ ਲੈ ਕੇ ਆਈ ਆ, ਮੈਂ ਕਿਹੜੀ ਬਿਨਾਂ ਅਕਲ ਤੋਂ ਆਈ ਆ।
ਹਾਂ, ਸਫਾਈ ਹੋਣੀ ਨੀ ਗੀ।
ਮੇਰਾ ਘਰ ਸ਼ੀਸ਼ੇ ਵਾਂਗੂ ਹੀ ਚਮਕਦਾ ਵਾ।
ਚੱਲ ਵੇਖਿਆ ਤੂੰ ਹੁਣ?
ਆ ਵੇਖ ਕਿੰਨਾ ਚਿਰ ਹੋਇਆ, ਪਤਾ ਇੰਨੀ ਗਰਮੀ, ਬੰਦਾ ਘੁੱਟ ਪਾਣੀ ਦੇ ਦੇ ਦਵਾ ਦਵਾ।
ਚੱਲ ਕੋਈ ਗੱਲ ਨਹੀਂ, ਤੇਰਾ ਕਿਹੜਾ ਸੰਗ ਸੁੱਕਣ ਡਿਆ ਇਹਨਾਂ।
ਹਾਏ ਥੋੜਾ ਸੰਗ ਸੁੱਕਣ ਡਿਆ ਕਿਤੇ, ਗੋਡੇ ਗੋਡੇ ਬੁਰਾ ਹਾਲ ਹੋ ਗਿਆ ਵਾ। ਕਦੀ ਬਰਫੀ ਲੈਣੀ ਆ ਤੇ ਕਦੀ ਫਰੂਟ ਲੈਣਾ ਵਾ। ਮੈਂ ਕਿਹਾ ਕੱਲੇ ਕੇਲੇ ਲੈ ਲਾ, ਇਹ ਨਹੀਂ ਕੇਲੇ ਨੀ, ਨਾਲ ਸੇਬ ਵੀ ਲੈ, ਕਿੰਨੇ ਮਹਿੰਗੇ ਮਿਲੇ ਆ।
ਮੇਰੀ ਗੱਲ ਸੁਣ, ਜਿੰਨਾ ਤੂੰ ਬੋਲਦੀ ਆ ਨਾ ਸੰਗ ਆਪੇ ਸੁੱਕਣਾ ਵਾ, ਚੁੱਪ ਕਰਕੇ ਬੈਠੀ ਰਹਿ।
ਚੱਲ ਚੰਗਾ, ਚੁੱਪ ਹੀ ਮੈਂ।
ਹਾਂ, ਟੈਂ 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 ਕਰੀ ਜਾਂਦੀ ਰਹਿੰਦੀ ਆ ਹਰ ਵੇਲੇ।
ਹਾਏ ਹਾਏ ਘੁੱਟ ਲੈ ਆਏ ਪਾਣੀ ਕਿਤੇ, ਤੇ ਲੱਗੀ ਆ ਗੋਡੇ ਗੋਡੇ।
ਚੱਲ ਕੋਈ ਨਹੀਂ, ਆ ਜਾਊਗਾ ਪਾਣੀ ਵੀ।
ਚੱਲ ਠੰਡਾ ਤੇ ਪਿਆਲਾ ਆਪਣੇ ਭਰਾ ਭਰਜਾਈ ਨੂੰ। ਇਹ ਪਤਾ ਨਹੀਂ ਕਿੱਥੇ ਚਲ ਗਏ ਆ ਹੁਣ, ਬੰਦਾ ਆ ਹੀ ਜਾਂਦਾ ਵਾ। ਇਹਨਾਂ ਤਾਂ ਪਤਾ ਨਹੀਂ ਕਾਹਦੀ ਪਾਣ ਚੜੀ ਆ। ਆਉਣਾ ਮੇਰੇ ਭਰਾ ਭਰਜਾਈ ਨੇ ਆ ਤੇ ਮੱਥੇ ਤੇ ਅੱਖਾਂ ਵੇਖ ਕਿੱਦਾਂ ਰੱਖੀ ਫਿਰਦਾ ਵਾ। ਵੇਖਾਂ ਨਾਨਕੇ ਵੇਖੇ ਹੁਣ ਵੀ ਆਏ ਆ, ਨਾਲੇ ਬਰਫੀ ਦਾ ਡੱਬਾ ਲਿਆਏ, ਨਾਲੇ ਇੰਨਾ ਫਰੂਟ ਲਿਆਏ ਆ। ਆਪੇ ਅੱਖਾਂ ਖੁੱਲ ਜਾਣੀਆਂ ਆਣ ਕੇ। ਪਤਾ ਨਹੀਂ ਕਿੱਥੇ ਜਾ ਕੇ ਬਹਿ ਗਏ ਆ। ਹੱਦ ਹੀ ਹੋਈ ਏ ਬੰਦੇ ਵਾਲੀ। ਚੱਲ ਠੰਡਾ ਤੇ ਦਵਾਂ ਵਿਚਾਰਿਆਂ ਨੂੰ ਮੈਂ। ਭਾਬੀ ਆਂਦੀ ਹੋਣੀ ਆ ਵੀ ਕਿੰਨਾ ਹੀ ਟਾਈਮ ਲਾਤਾ ਵਾ। ਹੈ
ਹਾਏ ਹਾਏ ਮੇਰੇ ਤਾਂ ਸੰਗ ਸੁੱਕਣ ਡਿਆ, ਗਰਮੀ ਬਹੁਤ ਆ।
ਲਓ ਲਓ, ਕੋਈ ਨਹੀਂ ਕੋਈ ਨਹੀਂ ਵੀਰੇ।
ਉਹ ਜਿੰਨਾ ਬੋਲਦੀ ਸੰਗ ਤੇ ਸੁੱਕਣਾ ਹੀ ਆਦਾ। ਭੈਣੇ ਫੋਕਾ ਪਾਣੀ ਲਿਆ ਦੇਣਾ ਯਾਰ, ਠੰਡਾ ਹੀ ਕਰਦਾ ਸੀ।
ਆਏ ਹਾਏ ਫੋਕਾ ਪਾਣੀ ਕੀ ਕਰਨਾ ਵਾ ਦੱਸ।
ਦੱਸ ਗੋਡੇ ਗੋਡੇ ਗਰਮੀ ਆ, ਆ ਮਾੜਾ ਵਾ। ਮੈਂ ਤੇ ਘਰ ਚਾਹ ਫਿਰ 5-6 ਵਾਰੀ ਪੀ ਲੈਣੀ ਆ ਇਹ, ਤੇ ਫਿਰ ਕਿਤੇ ਜਾ ਕੇ ਦਿਲ ਟਿਕਦਾ ਵਾ, ਨਹੀਂ ਤਾਂ ਅੰਤਰਾ ਦਿਲ ਹੀ ਹਿਲਦਾ ਰਹਿੰਦਾ, ਹੋਰ ਤਰ੍ਹਾਂ ਹੀ ਹੁੰਦਾ ਰਹਿੰਦਾ।
ਮੈਨੂੰ ਪਤਾ ਵਾ ਮੇਰੀ ਭਰਜਾਈ ਸ਼ੌਕੀਨ ਬੜੀ ਆ, ਠੰਡੇ ਠੁੰਡੇ ਤੇ ਆਮ ਘਰ ਚ ਰੱਖ ਛੱਡਦੀ ਆ। ਹੈ ਤੇ ਜੇ ਮੈਂ ਪਾਣੀ ਪਿਆਲਾਂ ਤੇ ਫਿਰ ਉਹਨੇ ਕਹਿਣਾ ਨਨਾਣ ਦੇ ਪਿੰਡ ਆਈ ਆ ਤੇ ਪਾਣੀ ਪਿਆ ਲਿਆ ਸੜਿਆ।
ਹਾਂ ਨਹੀਂ ਨਹੀਂ, ਉਹ ਤੇ ਨਹੀਂ ਗੱਲ ਕੋਈ, ਪਰ ਬੰਦੇ ਦੀ ਆਦਤ ਜੀ ਬਣ ਜਾਂਦੀ ਆ ਨਾ। ਓਦਾਂ ਇਹ ਕਿਹੜਾ ਚੰਗਾ ਵਾ ਇੰਨਾ ਪੀਣਾ, ਪਰ ਆਦਤ ਹੀ ਮਾੜੀ ਪੈ ਗਈ ਆ, ਗੱਲ ਕਾਹਦੀ ਆ।
ਉਦਾਂ ਇੱਕ ਗੱਲ ਵਾ, ਅੱਜ ਬੜੇ ਸੋਹਣੇ ਲੱਗਣ ਡੇ ਦੋਵੇਂ ਜੀ ਤੁਸੀਂ। ਹੈ
ਨਵਾਂ ਸੂਟ ਬਣਾ ਕੇ ਦਿੱਤਾ ਤੁਹਾਡੇ ਭਰਾ ਨੇ ਮੈਨੂੰ।
ਅੱਛਾ, ਤਨਖਾਹ ਆਈ ਹੋਣੀ ਆ।
ਆਹ ਆਹੋ ਕੇ ਤਨਖਾਹ ਤੇ ਫਿਰ ਹਰ ਮਹੀਨੇ ਆਉਣੀ ਹੁੰਦੀ ਆ। ਤੇ ਕਹਿਣ ਡੇ ਪੱਗ ਕਿਹੜੀ ਬੰਨਾਂ, ਤੇ ਮੈਂ ਕਿਹਾ ਪੱਗ ਮੇਰੇ ਨਾਲ ਮੈਚਿੰਗ ਬੰਨੋ ਕਿ ਭੈਣ ਕੋ ਚੱਲੇ ਜੇ।
ਅੱਛਾ ਨਹੀਂ ਵਧੀਆ ਵਾ ਕੇ ਆ ਮੇਰੇ ਗਵਾਂਢੀ ਵਹਿੰਦੇ ਹੋਣੇ ਆ ਮੂੰਹ ਚੁੱਕ ਚੁੱਕ ਕੇ ਵੀ ਇਹਦਾ ਭਰਾ ਭਰਜਾਈ ਆਏ ਆ।
ਆਹ ਆਹੋ ਕਿ ਫਿਰ ਭੈਣ ਭਰਾ ਆਏ ਤੇ ਆਹੋ ਹਾਂ ਆਹੋ ਇਹ ਤੇ ਹੈ ਹੀ ਆ,
ਹੈ ਬੜਾ ਮਾਣ ਜਿਹਾ ਵਾਧਾ ਭੈਣਾਂ ਦਾ। ਹੈ ਜਦੋਂ ਅੱਡੀਆਂ ਚੁੱਕ ਚੁੱਕ ਲੋਕਾਂ ਵੇਖਣਾ ਵਾ ਨਾ, ਸੜ ਜਾਂਦੀਆਂ ਗਵਾਂਢਣਾ।
ਸੜ ਜਾਂਦੀਆਂ ਵਾ ਕਿ ਤਾਂ ਹੀ ਤੈਨੂੰ ਕਿਹਾ ਵੀ ਟੌਰ ਕੱਢ ਕੇ ਜਾਓ, ਚੱਲੇ ਆ ਤੇ।
ਨਹੀਂ ਨਹੀਂ, ਮੈਨੂੰ ਪਤਾ ਸੀਗਾ ਬਥੇਰਾ ਟੌਰ ਕੱਢ ਕੇ ਆਉਣਾ ਉਹਨਾਂ ਨੇ।
ਆਹ
ਮੈਂ ਤਾਂ ਤਾਂ ਹੀ ਸਵੇਰ ਦੀ ਭੱਜੀ ਫਿਰਨ ਡਈ ਤੇ ਫੁੱਲੀ ਫਿਰਨ ਡਈ ਆ। ਹੈ
ਮੈਨੂੰ ਤੇ ਚਾਅ ਹੀ ਬੜਾ ਹੈ ਭੈਣੇ ਤੇਰੇ ਕੋਲ ਆਉਣ ਦਾ ਤੇ।
ਲੈ ਦੱਸ ਵੀਰ, ਭੈਣਾਂ ਕਾਉਣ ਦਾ ਚਾਅ ਹੀ ਹੁੰਦਾ।
ਲੈ ਪਤਾ ਟਾਈਮ ਲੱਗਦਾ ਨਹੀਂ, ਤੈਨੂੰ ਪਤਾ ਵਾ ਡਿਊਟੀ ਜਾਣਾ ਹੁੰਦਾ ਵਾ।
ਆਹੋ ਮੈਨੂੰ ਪਤਾ ਵਾ ਨੌਕਰੀ ਦਾ ਕੰਮ ਵਾ ਤੇਰਾ।
ਹਾਂ,
ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਗੁੱਸਾ ਕਰਨੀ ਆ।
ਭਾਈਆ ਕਿੱਥੇ ਗਿਆ ਵਾ?
ਭਾਈ ਆ ਵੀ ਬਾਹਰ ਵਾ। ਭਾਬੀ ਆ ਪਰਸ ਬੜਾ ਸੋਹਣਾ ਤੇਰਾ।
ਆਹੋ ਇਹ ਨਾ ਮੇਰੀ ਭੈਣ ਆਈ ਸੀ ਨਾ ਸਿਆਲ ਚ, ਆਹੋ ਆਸਟ੍ਰੇਲੀਆ ਤੋਂ, ਉਹ ਲੈ ਕੇ ਆਈ ਸੀਗੀ।
ਅੱਛਾ ਅੱਛਾ ਅੱਛਾ, ਲੈ
ਉਹ ਬੜਾ ਸਮਾਨ ਲਿਆਈ ਨਿੱਕਾ ਨਿੱਕਾ, ਤੇ ਮੈਂ ਕਿਹਾ ਚੱਲ ਅੱਜ ਭੈਣ ਜੀ ਕੋਲ ਚੱਲਦੇ ਆ ਤਾਂ ਪਰਸ ਲੈ ਜਾਂਦੀ ਆ।
ਨਹੀਂ ਆ ਤੇ ਕੋਈ ਕੰਪਨੀ ਬੜੀ ਵਧੀਆ ਲੱਗਣ ਡਈ ਆ ਤੇ।
ਆਹੋ ਕਿ ਬ੍ਰਾਂਡ ਹੀ ਲਿਆਉਂਦੀ ਆ ਉਹ।
ਮੇਰੀ ਗੱਲ ਸੁਣ ਭੈਣੇ, ਜੇ ਤੈਨੂੰ ਪਸੰਦ ਤੂੰ ਰੱਖ ਲਾ।
ਅੱਛਾ ਨਹੀਂ ਵੀਰ, ਭਾਬੀ ਦਾ ਵਹਿਮ ਫਿਰ ਕਹੂਗੀ।
ਕੋਈ ਨਹੀਂ, ਮੈਂ ਫੇਰ ਮੰਗਵਾ ਦੂੰਗੀ। ਫੇਰ ਅਗਲੀ ਆਣ ਕੇ ਪੁੱਛੂਗੀ ਕਿ ਭੈਣ ਤੇਰੇ ਵਾਸਤੇ ਪਰਸ ਲਿਆਂਦਾ ਸੀ, ਕਿੱਥੇ ਆ ਉਹ? ਹੈ ਐਵੇਂ ਗੱਲ ਹੋਈ ਜਾਂਦੀ ਆ।
ਉਹ ਨਹੀਂ ਨਹੀਂ, ਮੈਂ ਕਿਹੜਾ ਲੱਲਣ ਲੱਗੀ ਆ, ਮੈਂ ਤਾਂ ਉਦਾਂ ਹੀ ਪੁੱਛਣ ਡਈ ਆ।
ਆ ਨਹੀਂ ਨਹੀਂ ਭੈਣ ਜੀ, ਮੈਂ ਤੁਹਾਨੂੰ ਮੰਗਵਾ ਦੂੰਗੀ ਇਹਦੇ ਨਾਲ ਦਾ ਹੀ। ਉਹਨੂੰ ਕਹੂੰਗੀ ਵੀ ਇਹਦੇ ਨਾਲ ਦਾ ਲੈ ਦੇ ਹੋਰ, ਤੇ ਮੇਰੀ ਭੈਣ ਜੀ ਨੂੰ ਪਸੰਦ ਬੜਾ ਆਇਆ ਵਾ। ਕੋਈ ਗੱਲ ਨਹੀਂ, ਇਹੋ ਬ੍ਰਾਂਡ ਲੈ ਕੇ ਦਊਗੀ।
ਚਲੋ ਪੀਓ ਠੰਡਾ, ਮੈਂ ਪਕੌੜੇ ਕੱਢਣ ਲੱਗੀ ਆ।
ਆ ਫੇਰ ਆਏ ਆਪਣੇ ਸੈਲ 'ਚ। ਅੱਛਾ, ਪਕੌੜੇ
ਭੈਣੇ ਰਹਿਣ ਦੇ, ਗਰਮੀ ਬਹੁਤ ਜ਼ਿਆਦੀ ਆ, ਕੁਝ ਨਾ ਕਰੀ।
ਕੱਚੇ ਕੀਤੇ ਵੀਰ ਮੈਂ।
ਲੈ ਦੱਸ, ਭੁੱਖ ਲੱਗੀ ਆ ਗੋਡੇ ਗੋਡੇ, ਮਾਸਾ ਮਾਸਾ ਰੋਟੀ ਖਾ ਕੇ ਆਏ ਆ।
ਲੈ ਤੁਸੀਂ ਕਾਹਤੋਂ ਖੇਚਲ ਕੀਤੀ ਆ?
ਕੋਈ ਗੱਲ ਨਹੀਂ, ਲੈ ਆਉਣ ਦੋ। ਚੱਲ ਕੋਲਡ ਡਰਿੰਕ ਤੇ ਹੱਥ ਵਿੱਚ ਹੀ ਆ, ਤੇ ਕੋਈ ਨਹੀਂ ਆਲੂ ਦੇ ਪਕੌੜੇ, ਫਿਰ ਕੀ ਆ, ਉਹ ਅਗਲੇ ਨੇ ਮਿਹਨਤ ਕੀਤੀ ਇੰਨੀ।
ਆਹੋ, ਕੱਚੇ ਕਰ ਲਏ ਆ ਮੈਂ ਭਾਬੀ, ਕੱਚੇ ਕਰ ਲਏ ਆ, ਬਸ ਕੱਢ ਕੇ ਤਲ ਕੇ ਲਿਆਉਣੇ ਹੁਣ ਦੁਬਾਰਾ ਫੇਰ ਮੈਂ।
ਅੱਛਾ ਅੱਛਾ ਅੱਛਾ, ਠੀਕ ਠੀਕ ਵਾ।
ਤੇਰੀ ਭੈਣੇ ਹੱਥ ਨਹੀਂ ਗਈ ਹੈ ਨਾ, ਖੇਚਲ ਕਰ ਕਰ ਇਹਨੂੰ।
ਖੇਚਲ ਵਾਲੀ ਕਿਹੜੀ ਗੱਲ ਆ, ਤੁਸੀਂ ਰੋਜ਼ ਰੋਜ਼ ਤੁਰੇ ਜੇ ਕਿਤੇ ਹੈਂ? ਦੱਸ, ਉਹੀ ਗੱਲ ਕਰਤੀ ਆ।
ਆਏ ਹਾਏ,
ਬਹਿ ਜਾਓ ਆਰਾਮ ਨਾਲ।
ਦੱਸ, ਅਗਲੀ ਨੇ ਮਿਹਨਤ ਕੀਤੀ ਇੰਨੀ ਹੈ ਤੇ ਰਹਿਣ ਦੇ ਪਕੌੜੇ, ਰਹਿਣ ਦੇ ਪਕੌੜੇ। ਉਹਨੇ ਦੱਸ ਡੰਗਰਾਂ ਨੂੰ ਪਾਉਣੇ ਹੁਣ?
ਉਹ ਗਰਮੀ ਬੜੀ, ਮੈਂ ਤਾਂ ਕਹਿਣ ਡਿਆ ਸੀ।
ਅਗਲੀ ਨੇ ਤਾਂ ਕੱਢ ਕੇ ਰੱਖੇ ਆ। ਹੈ ਆਹੋ ਆਹੋ, ਤੁਹਾਡਾ ਚਾਅ ਕਰਦੀ ਆ ਕਿ ਮੇਰਾ?
ਚੱਲ ਕਰਦੀ ਆ ਨਾ ਚਾਅ ਬੜਾ ਕਰਦੀ ਮੇਰਾ।
ਮੈਂ ਕਰਦੀ ਆ ਤੇ ਫਿਰ ਹੱਥ ਨੂੰ ਹੱਥ ਹੁੰਦਾ ਵਾ। ਆਹ ਮੈਂ ਹੁਣ ਕਰਦੀ ਅਗਲੀ ਦਾ ਗਈ ਦਾ ਤੇ ਫੇਰ ਹੀ ਉਹ ਕਰਨ ਡਈ ਆ। ਆਪ ਤੇ ਉਹਨੇ ਰੋਜ਼ ਤੁਰੀ ਰਹਿਣਾ ਵਾ, ਤੇ ਮੇਰੇ ਵਰਗੀ ਕਿਤੇ ਆਈ ਸਾਲ 6 ਮਹੀਨੇ।
ਚੁੱਪ ਕਰ ਜਾ। ਆਹ ਐਵੇਂ ਰੌਲਾ ਪਾਈ ਜਾਂਦੀ।
ਕਿਉਂ, ਕੀ ਗੱਲ ਵਾ? ਆਹ ਤੇ ਤੁਸੀਂ ਕਾਹਤੋਂ ਮਨਾ ਕਰੀ ਜਾਂਦੇ ਜੇ? ਇਹ ਪਰਸ ਤੂੰ ਰੱਖ ਲੈ। ਕਿਉਂ ਰੱਖ ਲੈ ਪਰਸ, ਕੀ ਗੱਲ? ਮੇਰੀ ਭੈਣ ਮੇਰੇ ਵਾਸਤੇ ਗਿਫਟ ਲੈ ਕੇ, ਗਿਫਟ ਵੀ ਦੇਈਦੇ ਹੁੰਦੇ ਕਿਸੇ ਨੂੰ? ਹੱਦ ਹੀ ਕਰਦੇ ਤੁਸੀਂ।
ਉਹਦਾ ਰੱਖ ਲੈਂਦੀ ਦਿਲ, ਉਹ ਕਿਹੜਾ ਰੱਖ ਲੈਣ ਲੱਗੀ।
ਆਏ ਹਾਏ, ਪਤਾ ਹੁੰਦਾ ਕੋ ਸੋਹਣੀ ਚੀਜ਼ ਵੇਖ ਕੇ ਹਰ ਦਾ ਮਨ ਡੋਲ ਜਾਂਦਾ ਵਾ। ਨਾਲੇ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਮੰਨੂ ਨੂੰ, ਆਪੇ ਲੈ ਆਊਗੀ ਉਹ ਹੋਰ ਇਹਦੇ ਵਾਸਤੇ।
ਉਹ ਇਦਾਂ ਦੀ ਨਹੀਂ ਮੇਰੀ ਭੈਣ।
ਹਾਂ
ਹਾਂ ਹੱਦ ਹੋ ਗਈ ਤੇਰੇ ਵਾਲੀ।
ਪਤਾ ਮੈਨੂੰ, ਜਿਹੜੇ ਹਿਸਾਬ ਨਾਲ ਵੇਖਣ ਡਈ ਸੀਗੇ ਉਹ ਤੇ ਇਹੀ ਏਦਾਂ ਚੁੱਕ ਕੇ ਲੈ ਜਾਵਾਂ ਦਵਾ ਦਾ ਅੰਦਰ।
ਲੈ ਵੀ ਪਕੌੜੇ ਕਿੰਨੇ ਸਵਾਦ ਬਣਾਏ ਮੇਰੀ ਭੈਣ ਨੇ, ਢਿੱਡ ਭਰ ਗਿਆ ਈ ਉਹ ਤੇ ਨੀਂਦ ਨਹੀਂ ਭਰਨੇ।
ਹਾਂ ਸਹੀ ਗੱਲ ਆ, ਪਕੌੜੇ ਤਾਂ ਬਹੁਤੇ ਸਵਾਦ ਆ। ਗੋਭੀ ਵਾਲੇ ਉਹ ਤੋਂ ਸਵਾਦ, ਆਹ ਮਿਕਸ ਉਹ ਤੋਂ ਵੱਧ ਸਵਾਦ ਆ। ਜੀ ਨੀ ਕਾਂਡਾ ਪਲੇਟ ਹੇਠਾਂ ਰੱਖਣ ਨੂੰ।
ਮੈਨੂੰ ਲੱਗਦਾ ਮੈਨੂੰ ਨੀਂਦ ਆ ਜਾਣੀ ਹੁਣ ਖਾ ਕੇ।
ਤੇ ਕੀ ਕਰਨਾ, ਸ਼ਾਮਾਂ ਤੱਕ ਇੱਥੇ ਹੀ ਆ, ਆਰਾਮ ਨਾਲ ਰੈਸਟ ਕਰੋ, ਏਸੀ ਚੱਲਣ ਡਿਆ ਵਾ। ਜਾਵਾਂਗਾ ਹੁਣ 6-7 ਵਜੇ ਘਰ। ਕੀ ਕਰਨਾ ਵਾ? ਹੁਣ ਅਸੀਂ ਕਿਹੜੀ ਰੋਟੀ ਖਾਣੀ ਅਜੇ, ਰੋਟੀ ਖਾਵਾਂਗੇ ਜਾਣ ਲੱਗੇ, ਹੁਣ ਜਾ ਕੇ ਨਾ ਪਕਾਉਣੀ ਪਵੇ।
ਉਹ ਯਾਰ ਆਹ ਤੇ ਹੋਰ ਕੰਮ ਪਾ ਲਿਆ ਵਾ।
ਕਾਹਦਾ?
ਮੈਂ ਤਾਂ ਇਹ ਭੈਣ ਦੀ ਮਿਲਣਾ।
ਹਾਂ,
ਭੈਣ ਆ ਜਾ ਤੂੰ ਵੀ ਕਿਤੇ, ਆ ਜਾ ਆ ਜਾ।
ਅਗਲੀ ਨੂੰ ਸੇਵਾ ਤਾਂ ਹੀ ਕਰਦੀ ਆ, ਮੈਂ ਕਰਦੀ ਆ ਤੇ।
ਆ ਜਾ ਜਾ ਜਾ, ਕਰਦੀ ਸੇਵਾ ਜਿਹੜੀ ਤੂੰ।
ਆਹ ਆਹ ਪਕੌੜੇ ਐਵੇਂ ਨੀ ਕੱਢੇ, ਜੋ ਚਾਹੁੰਦੀ ਮੈਂ ਉਹਦੇ ਖਾਲੀ ਚਾਹ ਨੀ ਪਿਆਲੀ ਉਹਨੂੰ। ਗੱਲਾਂ ਕਰਦੇ ਫਿਰਦੇ ਆ।
ਲੈ ਆ ਲਓ ਚਾਹ ਪੀਓ ਗਰਮ ਗਰਮ ਹੁਣ।
ਆਜੋ ਆਜੋ।
ਤੇ ਮੈਨੂੰ ਇਹ ਦੱਸੋ ਪਹਿਲਾਂ ਵੀ ਪਕੌੜੇ ਸਵਾਦ ਵੀ ਬਣੇ ਆ?
ਉਹ ਨਾ ਪੁੱਛੋ ਕਿਤੇ, ਇੰਨੇ ਸਵਾਦ ਪਕੌੜੇ, ਮੈਂ ਤਾਂ ਅੱਗੇ ਕਹਿਣ ਡਈ ਸੀਗੀ।
ਭੈਣ ਦਾ ਪਲੇਟ ਵੇਖ ਲਾ, ਆਪੇ ਪਤਾ ਲੱਗ ਜਾਣਾ ਤੈਨੂੰ।
ਚੱਲ
ਤੇ ਗੋਭੀ ਵਾਲੇ ਉਹ ਤੋਂ ਵੱਧ ਵਾ ਤੇ ਆ ਮਿਕਸ ਜਿਹੜੇ ਉਹ ਤੋਂ ਵੱਧ ਵਾ।
ਚੱਲ, ਐਵੇਂ ਫੋਕੀਆਂ ਤਾਰੀਫਾਂ ਕਰਨ ਡੇ ਜੇ ਮੇਰੀਆਂ। ਹੈਂ,
ਨਹੀਂ ਨਹੀਂ, ਫੋਕੀਆਂ ਤਾਰੀਫਾਂ ਕਦੇ, ਮੇਰਾ ਤਾਂ ਢਿੱਡ ਹੀ ਭਰ ਗਿਆ ਵਾ।
ਮੇਰੀ ਗੱਲ ਸੁਣ ਭੈਣ, ਇੱਥੇ ਬਹਿ ਜਾ ਸਾਡੇ ਲਾਗੇ, ਹੋਰ ਰਸੋਈ ਚ ਨਾ ਜਾਈਂ ਚੰਗਾ।
ਨਹੀਂ ਨਹੀਂ, ਹੁਣ ਮੈਂ ਵੀ ਤੁਹਾਡੇ ਲਾਗੇ ਬਹਿ ਕੇ ਚਾਹ ਪੀਣ ਲੱਗੀ ਆ।
ਹਾਂ।
ਆਹੋ, ਮੈਂ ਤਾਂ ਅੰਦਰੇ ਕੱਢਦੀ ਕੱਢਦੀ ਨੇ ਦੋ ਚਾਰ ਖਾ ਲਏ ਆ।
ਤੁਸੀਂ ਵੀ ਖਾ ਲਓ। ਲੈ ਦੱਸ।
ਆਹੋ, ਤੇ ਤੁਹਾਨੂੰ ਪਤਾ ਜਦੋਂ ਗਰਮੀ ਚ ਕੱਢੀਏ ਨਾ, ਫਿਰ ਜੀ ਵੀ ਘੱਟ ਹੀ ਕਰਦਾ ਹੁੰਦਾ ਖਾਣ ਨੂੰ।
ਆਹੋ, ਸਿਰ ਨੂੰ ਤੇਲ ਜਿਹਾ ਚੜ ਜਾਂਦਾ ਵਾ।
ਆਹੋ, ਚੱਲ ਮੈਂ ਘੁੱਟ ਚਾਹ ਪੀ ਲੈਂਦੀ ਤੁਹਾਡੇ ਨਾਲ।
ਪੀ ਲਓ ਪੀ ਲਓ।
ਹੋਰ ਸੁਣਾਓ, ਸੈਰਸ ਨੂੰ ਲੈ ਆਉਂਦੇ ਨਾਲ।
ਭੈਣੇ, ਫਿਰ ਘਰ ਵੀ ਚਾਹੀਦਾ ਨਾ ਬੰਦਾ ਕੋਈ। ਤੈਨੂੰ ਪਤਾ ਗਾ ਅੱਜ ਕੱਲ ਚੋਰੀਆਂ ਬਹੁਤ ਹੋਣ ਡਈਆਂ, ਲੋਕੀ ਤੇ ਘਰ ਬੈਠਿਆਂ ਲੁੱਟ ਕੇ ਲੈ ਜਾਂਦੇ ਆ।
ਲੈ ਦੱਸ। ਵਾਕਿਆ ਵੀ ਸੱਚੀਆਂ ਗੱਲਾਂ ਹੀ ਆ। ਕੁੜੀ ਨਾ ਮੋਬਾਈਲ ਤੇ ਗੱਲਾਂ ਡਈ ਕਰਨ ਬਾਹਰ ਆਪਣੇ ਘਰ ਦੇ ਗਾੜੀ।
ਅੱਛਾ।
ਤੇ ਉਹਦੇ ਹੱਥੋਂ ਮੋਬਾਈਲ ਖੋ ਕੇ ਲੈ ਗਿਆ। ਪਤਾ ਨਹੀਂ ਕੀ ਮੱਤ ਵੱਜ ਗਈ ਮੁੰਡਿਆਂ ਦੀ ਅੱਜ ਕੱਲ, ਪਤਾ ਨਹੀਂ ਕਿਹੜੀਆਂ ਅੰਤਰੀਆਂ ਬੁਰੀਆਂ ਸੰਗਤਾਂ 'ਚ ਪੈ ਗਏ ਆ ਵੀ ਅੰਤਰ ਚੋਰੀ ਦਾ ਕਿਤੇ ਕੰਮ ਸੁਣੀਦਾ ਹੈਗਾ ਆਪਣੇ ਪੰਜਾਬ ਵਿੱਚ?
ਭੈਣ ਜੀ,
ਨਹੀਂ ਨਹੀਂ, ਹੁਣ ਤੇ
ਹੈਂ, ਚੰਗੇ ਭਲੇ ਘਰਾਂ ਦੇ ਆ।
ਚੰਗੇ ਭਲੇ ਘਰਾਂ ਦੇ ਮੁੰਡੇ, ਇਹ ਨਹੀਂ ਆ ਕਿ ਕਿਤੇ ਮਾੜੇ ਮੋਟੇ ਆ, ਚੰਗੇ ਭਲੇ ਰੱਜੇ ਪੁੱਜੇ ਘਰਾਂ ਟੱਬਰਾਂ ਦੇ ਮੁੰਡੇ ਆ ਜਿਹੜੇ ਆ ਕੰਮ ਕਰਦੇ ਆ।
ਸਹੀ ਗੱਲ ਆ, ਪਰ ਬੜੀ ਮਾੜੀ ਗੱਲ ਆ, ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਵਾ।
ਇਹ ਸਭ ਨਸ਼ਿਆਂ ਦੇ ਕਰਾਮਾਤਾਂ ਵਾ ਵੀ ਘਰੋਂ ਜਿਹੜੇ ਮਾਪੇ ਨਹੀਂ ਦਿੰਦੇ ਪੈਸਾ ਤੇ ਬਾਹਰੋਂ ਲੁੱਟਾਂ ਖੋਹਾਂ ਕਰ ਕਰਕੇ ਤੇ ਫਿਰ ਆਪਣੇ ਨਸ਼ੇ ਪੂਰੇ ਕਰਦੇ ਆ।
ਹੂੰ ਹੂੰ ਨਸ਼ੇ ਪੂਰੇ ਕਰਦੇ ਆ।
ਆਹ ਮਾਪਿਆਂ ਦੀ ਇੱਜ਼ਤ ਰੋਲ ਕੇ ਰੱਖਤੀ ਇਹਨਾਂ ਨੇ।
ਉਹ ਛੱਡੋ ਯਾਰ ਗੱਲਾਂ ਇਹ। ਮੇਰੀ ਗੱਲ ਸੁਣ ਭੈਣ, ਭਾਈ ਆ ਤੇ ਮੇਰੇ ਨਾਲ ਗੁੱਸੇ ਨਹੀਂਗਾ?
ਉਹ ਨਹੀਂ ਨਹੀਂ ਵੀਰ, ਉਹ ਬੰਬੀ ਤੱਕ ਗਿਆ ਫੇਰਾ ਮਾਰਨ, ਆਉਂਦੇ ਹੀ ਹੋਣੇ ਆ।
ਹਾਂ, ਦੱਸਿਆ ਨਹੀਂ, ਦੱਸਿਆ ਨਹੀਂ ਸੀ ਆਉਣਾ?
ਦੱਸਿਆ ਤੇ ਮੈਂ ਹੈਗਾ ਹੀ, ਆਂਦੇ ਸੀ ਵੀ ਉਹਨਾਂ ਆਉਂਦੇ ਆਉਂਦੇ ਲੇਟ ਹੋ ਜਾਣਾ ਤੇ ਮੈਂ ਬੰਬੀ ਬੰਦ ਕਰ ਆਵਾਂ।
ਚੱਲ ਕੋਈ ਗੱਲ ਨਹੀਂ ਆ, ਅਗਲੇ ਨੇ ਆਪਣਾ ਪਾਣੀ ਨਹੀਂ ਵੇਖਣਾ ਵੀ ਝੋਨੇ ਲੱਗੇ ਆ, ਹੁਣ ਘੱਟ ਵੱਧ ਜਾਏ ਪਾਣੀ ਤੇ ਕੱਖ ਝੱਟ ਹੋ ਜਾਂਦੇ ਆ। ਕੋਈ ਨਹੀਂ ਆ, ਆ ਜਾਂਦੇ ਆਪੇ।
ਚੱਲ ਕੋਈ ਨਹੀਂ, ਬੰਬੀ ਬੰਦ ਕਰਨੀ ਸੀਗੀ।
ਉਹ ਕੋਈ ਨਹੀਂ, ਕੋਈ ਨਹੀਂ, ਮੈਂ ਸਮਝਦੀ ਆ।
ਆਹੋ, ਤੇ ਉਦੋਂ ਮੇਰਾ ਭਤੀਜਾ ਆਉਂਦਾ ਨਾ ਸੈਰਸ, ਤੇ ਉਹਨੇ ਬੜਾ ਹੀ ਖੁਸ਼ ਹੋਣਾ ਸੀ।
ਆਹੇ ਕਹਿੰਦਾ ਤਾਂ ਹੈਗਾ ਭੈਣ ਜੀ ਕਿ ਮੈਂ ਵੀ ਜਾਣਾ ਭੂਆ ਕੋਲ, ਮੈਨੂੰ ਵੀ ਲੈ ਕੇ ਜਾਓ।
ਚੱਲ ਕੋਈ ਨਹੀਂ ਭਾਬੀ, ਜਿਹੜੇ ਪਕੌੜੇ ਵੱਧ ਗਏ ਆ ਨਾ, ਮੈਂ ਉਹਦੇ ਵਾਸਤੇ ਪਾ ਦਿੰਨੀ ਆ।
ਚੱਲ ਕੋਈ ਨਹੀਂ ਆ, ਪਕੌੜੇ ਮੈਨੂੰ ਕੱਢ ਦੂੰਗੀ ਘਰੇ ਹੀ, ਪਰ ਉਹਨੂੰ ਇਹ ਹੁੰਦਾ ਵਾ ਕਿ ਭੂਆ ਜਿਹੜੀ ਚੀਜ਼ ਬੜੀ ਸਵਾਦ ਬਣਾਉਂਦੀ ਆ।
ਨਹੀਂ ਨਹੀਂ, ਮੈਂ ਪਾ ਦੂੰਗੀ, ਲੈ ਜਿਓ ਤੁਸੀਂ। ਹੈਂ,
ਚੱਲ ਕੋਈ ਨਹੀਂ ਆ, ਥੋੜੇ ਜਿਹੇ ਪਾ ਦਿਓ ਉਹਦੇ ਜੋਗੇ।
ਆਹ
ਪਕੌੜੇ ਹੈ ਹੀ ਬੜੇ ਸਵਾਦ, ਨਾ ਕਰਨ ਨੂੰ ਜੀ ਨਹੀਂ ਕਰਨ ਡਿਆ ਮੇਰਾ ਤੇ ਕੀ ਕਰਾਂ।
ਨਹੀਂ ਨਹੀਂ, ਮੈਂ ਪਾ ਦੂੰਗੀ ਨਾਲ।
ਆ ਕੋਈ ਨਹੀਂ ਆ, ਉਹਨੂੰ ਨਾ ਮੈਂ ਛੁੱਟੀ ਹੋਊ ਕਿਸੇ ਦਿਨ ਤੇ ਮੈਂ ਘੱਲੂੰਗੀ ਉਹਨੂੰ ਸ਼ਾਮ ਨੂੰ, ਤੇ ਰਾਤ ਰਹਿ ਜਾਊਗਾ।
ਖਾਓ ਤੁਸੀਂ, ਖਾਓ ਮਾਤਾ, ਤੁਸੀਂ ਸਾਡੇ ਵੀ ਹੋਏ। ਹਾਂ, ਆਹੋ ਘੱਲਿਓ।
ਆਹੋ।
ਇੰਜ ਕਰ ਭੈਣ, ਚਾਹ ਪੀ ਲਓ, ਰੱਖੜੀ ਦਾ ਰੱਖੜੀ ਬੰਨ੍ਹ ਦੇ।
ਹਾਂ ਚਲੋ ਠੀਕ ਵਾ, ਤੁਸੀਂ ਚਾਹ ਪੀਓ ਤੇ ਅੰਦਰ ਜਾਂਦੇ ਮੁੜ ਕੇ।
ਹਾਂ, ਚਲੋ ਠੀਕ ਹੈ, ਪੀ ਲਓ। ਵੇਖ ਲਾ ਭੈਣ ਮੇਰੀ ਨੇ ਘਰ 5 ਸਟਾਰ ਹੋਟਲ ਨੂੰ ਸੰਗਾਰਿਆ ਹੀ, ਵੇਖ ਲਾ ਕਿੰਨੀ ਸਫਾਈ ਆ।
ਹੂੰ ਤੇ ਤੁਹਾਡਾ ਘੱਟ ਸ਼ਿੰਗਾਰਿਆ ਵਾ, ਦੱਸ ਗੱਲਾਂ ਵੇਖ ਕਰਦੇ। ਮੇਰੀ ਗੱਲ ਸੁਣੋ, ਰੱਖੜੀ ਦਾ ਸੁਨੇਹਾ ਤਾਂ ਬੜਾ ਚੱਜ ਨਾਲ ਦੇਦਾ ਤੁਸੀਂ, ਆਉਂਦੇ ਹੀ ਫਟਾਫਟ ਰੱਖੜੀ ਬੰਨ੍ਹਦੇ ਭੈਣ ਮੈਨੂੰ। ਹੈਂ, ਗੱਲ ਸੁਣੋ, ਜੇ ਰੱਖੜੀ ਬਣਾਉਣੀ ਆ ਨਾ ਤਾਂ ਹੁਣ ਪੈਸੇ ਧਿਆਨ ਨਾਲ ਦਿਓ।
ਉਹ ਆਪਣਾ ਮੂੰਹ ਬੰਦ ਰੱਖ, ਤੇਰੀ ਕਮਾਈ ਦੇਣੀ ਮੈਂ?
ਦੱਸ ਨਹੀਂ, ਹੁਣ ਕਮਾਈ ਕੀਤੀ ਤੇ ਇੱਦਾਂ ਲਟਾ ਦੇਣੀ ਆ, ਆਹ ਬਚਾਉਣਾ ਨਹੀਂ।
ਚੁੱਪ ਕਰ ਜਾ। ਲੈ
ਲੈ ਵੀਰ, ਮੈਂ ਤੇ ਨਾ ਉਦਣ ਤਰਸਦੀ ਰਹੀ ਤੈਨੂੰ ਰੱਖੜੀ ਬੰਨਣ ਨੂੰ, ਹੈਂ, ਤੇ ਹੁਣ ਮੈਂ ਤਾਂ ਡੱਬਾ ਵੀ ਨਾ ਆਂਦਾ ਕੋਈ, ਤੇ ਤੇਰੇ ਡੱਬੇ ਨਾਲ ਹੀ ਮੂੰਹ ਮਿੱਠਾ ਕਰਾ ਦਿੰਨੀ ਆ।
ਭੈਣ, ਮੇਰਾ ਵੀ ਨਾ ਗੁੱਟ ਉਦੋਂ ਦਾ ਖਾਲੀ ਖਾਲੀ ਲੱਗਣ ਡਿਆ ਮੈਨੂੰ।
ਮੈਨੂੰ ਪਤਾ ਸੀ ਕਿ ਮੈਂ ਕਿਹਾ ਮੇਰੇ ਵੀਰ ਵਿਚਾਰੇ ਦੇ ਰੱਖੜੀ ਕਿੰਨੇ ਬੱਧੀ ਹੋਣੀ ਆ।
ਹਾਂ,
ਚੱਲ ਵੀਰ, ਮੈਂ ਬੰਨ੍ਹਨੀ ਆਪਣੇ ਵੀਰ ਦੇ ਗੁੱਟ ਤੇ ਰੱਖੜੀ। ਹੈਂ,
ਪਤਾ ਹੀ ਉਹ ਇੱਕ ਵਾਰੀ ਰੱਖੜੀ ਤੇ ਮੈਂ ਨਾਨਕੇ ਚਲ ਗਿਆ ਸੀ, ਤੂੰ ਮੋਰੋਂ ਰੋਟੀ ਨਹੀਂ ਖਾਧੀ, ਫਿਰ ਡੈਡੀ ਮੈਨੂੰ ਲੈਣ ਗਿਆ ਉੱਥੋਂ ਨਾਨਕਿਆਂ ਤੋਂ।
ਹਾਂ
ਹੈਂ, ਰੱਖੜੀ ਬੱਧੀ ਫਿਰ ਤੂੰ ਕਿੰਨਾ ਚਾਅ ਚੜਿਆ ਤੈਨੂੰ।
ਸਹੀ ਗੱਲ ਵਾ ਕੇ ਹੋਰ ਭੈਣ ਭਰਾਵਾਂ ਦਾ ਪਿਆਰ ਹੀ ਥੋੜਾ ਹੁੰਦਾ ਵਾ ਕਿਤੇ, ਬਥੇਰਾ ਪਿਆਰ ਹੁੰਦਾ ਭੈਣ ਭਰਾਵਾਂ ਦਾ।
ਹਾਂ, ਵੇਖ ਲਾ ਸ਼ੁਰੂ ਤੋਂ ਵੇਖ ਲਾ ਤੂੰ ਮੇਰੇ ਨਾਲ ਕਿੰਨਾ ਕੀਤਾ ਹਨਾ।
ਹੋਰ ਲੈ ਤੇਰੀ ਬਰਫੀ।
ਨਾ ਨਾ ਭੈਣੇ, ਆ ਰਹਿਣ ਦੇ, ਅੱਗੇ ਪਕੌੜੇ ਬੜੇ ਖਾਦੇ ਜੋ, ਹਾਂ ਮਿੱਠਾ ਨਹੀਂ ਮੇਰੇ ਕੋਲ ਖਾਧਾ ਜਾਣਾ।
ਹਾਏ ਹਾਏ, ਏਦਾਂ
ਨਾ ਨਾ, ਰਹਿਣ ਦੇ ਤੂੰ।
ਰਹਿਣ ਦੇ ਤੂੰ।
ਰੱਖੜੀ ਬੰਨ ਕੇ ਮੂੰਹ ਤੇ ਮਿੱਠਾ ਕਰਾਈਦਾ ਆ ਨਾ।
ਲੈ ਭੈਣੇ, ਇੰਨੇ ਤੋਂ ਪਕੌੜੇ ਖਵਾਏ ਆ ਤੇ ਕਿੱਥੇ ਪਾ ਲਾਂ ਮੈਂ?
ਨਹੀਂ ਖਾਣਾ?
ਰਹਿਣ ਦੇ, ਰਹਿਣ ਦੇ ਤੂੰ। ਮਿੱਠਾ ਹੀ ਮਿੱਠਾ ਹੁੰਦਾ ਵਾ। ਜਦੋਂ ਭੈਣ ਭਰਾ ਮਿੱਠਾ ਬੋਲਣ ਨਾ, ਉਹ ਚ ਹੀ ਮਿਠਾਸ ਹੁੰਦੀ ਆ।
ਦੱਸ, ਰੱਖੜੀ ਬਣਾਈ ਸੀਗੀ, ਮਾਸਾ ਕੁ ਮੂੰਹ ਮਿੱਠਾ ਕਰ ਲੈਂਦੇ, ਫਿਰ ਕੀ ਸੀ?
ਲੈ ਯਾਰ, ਇਹ ਉਦਾਂ ਹੀ ਲੋਕਾਂ ਬਣਾਏ ਰੀਤੀ ਰਿਵਾਜ ਬਣਾਏ ਆ, ਆਪਣਾ ਢਿੱਡ ਵੇਖਣਾ ਚਾਹੀਦਾ ਵਾ।
ਚੱਲ ਆ ਵੀ ਰੀਤੀ ਰਿਵਾਜ ਹੀ ਆ, ਇਹ ਕੀ ਆ।
ਚੱਲ ਭੈਣ, ਮੈਨੂੰ ਨਾ ਉਦਣ ਪਤਾ ਲੱਗਾ ਵੀ ਤੂੰ ਆ ਗਈ ਆ ਤੇ ਮੈਨੂੰ ਨਾ ਸੱਚੀ ਮੈਂ ਨਾ ਇਕੱਲਾ ਬਹਿ ਕੇ ਰੋਇਆ ਬੜਾ ਉਦਣ।
ਦੱਸ, ਤੂੰ ਕਰਵਾਇਆ ਵੀਰ?
ਤੂੰ ਉਡੀਕ ਲੈਣੀ ਮੈਨੂੰ।
ਲੈ ਫਿਰ ਕੀ ਆ, ਹੁਣ ਤੁਹਾਨੂੰ ਪਤਾ ਹੀ ਮਨਜਿੰਦਰ ਦਾ ਵੀ ਸੁਭਾਅ ਕਾਲਾ ਵਾ ਥੋੜਾ ਜਿਹਾ, ਤੇ ਉਹਨੂੰ ਇਹ ਮੈਂ ਜਾ ਕੇ ਆਪਣੀ ਬੰਬੀਆਂ ਬੰਬੀਆਂ ਚਲਾਉਣੀਆਂ ਵਾ ਤੇ ਤੂੰ ਬੈਠੀ ਆ ਆਰਾਮ ਨਾਲ।
ਹਾਂ। ਭਾਈ ਆ ਤੇ ਸ਼ੁਰੂ ਤੋਂ ਇਦਾਂ ਦਾ ਰਿਹਾ ਵਾ ਤੇ। ਹਾਂ। ਭੈਣੇ, ਆ ਫੜ ਥੋੜੇ ਜਿਹੇ।
ਵੀਰ ਰਹਿਣ ਦੇ।
ਉਹ ਥੋੜੇ ਹੀ ਆ। ਹਾਂ, ਇਦਾਂ ਨਹੀਂ ਕਰ ਜਾਂਦਾ।
ਆ ਰਹਿਣ ਦੇ।
ਹੋਰ?
ਹੋਰ ਵਧੀਆ, ਠੀਕ ਠਾਕ ਵਾ।
ਤਾਂ ਭਾਈ ਨੂੰ ਫੋਨ ਹੀ ਕਰ ਦੇਣਾ ਸੀ, ਕਿਤੇ ਆ ਜੇ।
ਆਉਣ ਵਾਲਾ ਹੀ ਹੋਣਾ ਵਾ, ਫੋਨ ਉਹਨੇ ਕੀ ਕਰਨਾ, ਆਉਂਦਾ ਹੀ ਹੋਣਾ ਬਸ।
ਮੇਰੀ ਗੱਲ ਸੁਣ, ਆ ਪੈਸੇ ਭਾਈ ਨੂੰ ਨਾ ਫੜਾ ਦੀ, ਉਹਨੇ ਖਰਚ ਲੈਣੇ ਇੱਧਰ ਉੱਧਰ। ਆਪਣਾ ਜਾ ਕੇ ਸੂਟ ਬਣਾ ਲਈ।
ਚੱਲ ਮੈਂ ਰੱਖੀ ਆਉਣੀ ਵੀਰ।
ਆਹੋ, ਰੱਖ ਆ ਤੂੰ।
ਨਾ ਕਿੰਨੇ ਦਿੱਤੇ ਈ?
ਰੁਪਈਆ 2000 ਹੀ ਸਾਰਾ।
2000 ਹੀ? ਉਹ ਤੇ ਇੰਨੀ ਦੱਥੀ ਲੱਗਣ ਡਈ ਸੀ ਮੈਨੂੰ, 2000 ਤੇ ਨਹੀਂ ਲੱਗਦਾ।
ਇਕੱਠੇ ਕੀਤੇ ਸੀ ਉਦਾਂ ਹੀ।
ਨਾ ਇਕੱਠੇ ਕੀਤਾ 2000 ਇੰਨਾ ਹੋ ਜਾਂਦਾ? ਸੱਚ ਸੱਚ ਦੱਸ ਦੇ ਮੈਨੂੰ, ਪੰਜ ਦਿੱਤਾ ਦਸ ਦਿੱਤਾ ਹੀ?
ਤੇਰਾ ਤੇ ਦਿਮਾਗ ਖਰਾਬ ਹੋ ਗਿਆ, ਮੈਨੂੰ ਝੂਠ ਬੋਲਣ ਦੀ ਕੀ ਲੋੜ ਆ ਦੱਸ?
ਦੱਸ, ਉਹ ਤਾਂ ਕਹਿਣ ਡਈ ਆ, ਮੈਨੂੰ ਤਾਂ ਪਤਾ ਹੋਣਾ ਚਾਹੀਦਾ ਵਾ ਵੀ ਤੁਸੀਂ ਕਿੰਨੇ ਦਿੱਤੇ ਆ। ਹੈ, ਕੱਲ ਨੂੰ ਕੋਈ ਗੱਲਬਾਤ ਹੋਏ ਤਾਂ ਬੰਦਾ ਗੱਲ ਕਰਨ ਜੋਗਾ ਤਾਂ ਹੁੰਦਾ ਵਾ।
ਉਹ 2000 ਰੁਪਇਆ ਦਿੱਤਾ, 200 ਦਾ ਨੋਟ ਸੀ ਉਹ।
ਮੈਨੂੰ ਤਾਂ ਨਹੀਂ ਲੱਗਦਾ ਕਿ 2000 ਹੀਗਾ।
ਤੈਨੂੰ ਵਹਿਮ ਹੋ ਗਿਆ।
ਦਿੱਤੇ ਵੱਧ ਵਾ। ਹੈ, ਉਹ ਵੀ ਵੇਖ ਕਿੱਦਾਂ ਫਟਾਫਟ ਵਿੱਚ ਹੀ ਵਾੜ ਲੈ ਚੁੰਨੀ ਦੇ ਤੇ ਦੌੜ ਗਈ ਲੈ ਕੇ। ਹੈ, ਜੇ 2000 ਤੇ ਸਾਹਮਣੇ ਫੜਾਉਣ ਦਾ, ਐਦਾਂ ਲੁਕਾ ਕੇ ਮੁੱਠ 'ਚ ਕਿਉਂ ਦਿੱਤੇ?
ਕਿਹੜੇ ਲਗਾਏ ਮੈਂ?
ਹਾਂ।
ਉਦੋਂ ਤੇ ਬੜੇ ਕੰਬਲ ਤੇ ਚਾਦਰਾਂ ਇਕੱਠੇ ਕਰਕੇ ਲਿਆਈ ਆਪਣੇ ਪੇਕਿਆਂ ਤੋਂ, ਉਦੋਂ ਸਾਡਾ ਨਹੀਂ ਤੂੰ।
ਤੇ ਮੈਂ ਕਿਹੜਾ ਕਿਹਾ ਉਹਨਾਂ ਨੂੰ ਮੈਨੂੰ ਦੋ, ਅਗਲਾ ਪਹਿਲਾਂ ਖਰੀਦ ਕੇ ਰੱਖੇ ਸੀਗੇ।
ਰੌਲਾ ਪਾਈ ਜਾਂਦੀ ਐਵੇਂ ਹੀ।
ਹਾਂ, ਨਹੀਂ ਤੇ ਐਦਾਂ ਕਰਕੇ ਫੜਾਉਣ ਦੀ ਕੀ ਲੋੜ ਸੀਗੀ? ਸਾਹਮਣੇ ਮੈਨੂੰ ਖਿਲਾਰ ਕੇ ਫੜਾਉਂਦੇ ਪਿਆ 2000, 2000 ਦੀ ਕਿਹੜੀ ਗੱਲ ਸੀਗੀ?
ਅੱਛਾ, ਬੜਾ ਸੋਹਣਾ ਲੱਗਦਾ ਏਦਾਂ ਮੈਂ ਖਿਲਾਰੇ ਦਿੰਦਾ।
ਆਹੋ। ਤੇ ਹੋਰ ਫਿਰ ਕੀ ਆ? ਆਹ, ਤੁਸੀਂ ਤਾਂ ਐਵੇਂ ਮੁੱਠ ਚ ਲਪੇਟ ਕੇ ਦੇ ਤੇ ਜਿੱਦਾਂ ਪਤਾ ਨੀ ਕਿੰਨੇ ਇੰਨੇ ਹਾਰੇ ਲੱਗਣ ਡਏ ਸੀ ਮੈਨੂੰ ਤੇ।
ਤੈਨੂੰ ਨਾ ਹੁਣ ਵਹਿਮ ਨੇ ਖਾ ਲੈਣਾ ਵਾ।
ਆਹ।
ਪਤਾ ਨਹੀਂ ਕੀ ਦੇ ਚੱਲਿਆ ਭੈਣ ਨੂੰ।
ਵਹਿਮ ਨੇ ਕਾਹਦਾ ਖਾਣਾ ਮੈਨੂੰ? ਜੇ ਅਸੀਂ ਆ ਗਏ ਆ, ਪਕੌੜੇ ਚਾਰ ਖਵਾਲ ਤੇ ਹੁਣ ਅਗਲੇ ਨੇ ਕੱਪੜੇ ਲਾ ਲੈਣੇ ਆ।
ਕਿੱਦਾਂ ਦੀਆਂ ਗੱਲਾਂ ਕਰਦੀ ਆ ਯਾਰ ਤੂੰ?
ਗੱਲਾਂ ਕਰਦੀ ਆ ਮੈਂ।
ਆਰਾਮ ਨਾਲ ਬਹਿ ਜਾ, ਜੇ ਆਈ ਹੈ ਨਾ ਤੇ 10 ਮਿੰਟ ਇੰਜੋਏ ਕਰ, ਚੰਗਾ?
ਇੰਜੋਏ।
ਜੇ ਸਾੜਾ ਭੁੱਜਾ ਕਰਨਾ ਘਰੇ ਕਰ ਦਿੰਦੀ।